ਸਾਬਕਾ ਪੁਲਿਸ ਅਧਿਕਾਰੀ ਅਤੇ ਮੌਜੂਦਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਹੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਇੱਕ ਵਾਰ ਫੇਰ ਬਾਗੀ ਤੇਵਰ ਦਿਖਾਏ ਨੇ। ਉਹਨਾਂ ਇਸ ਵਾਰ ਦੋਹਰਾ ਹਮਲਾ ਬੋਲਿਆ ਏ। ਇੱਕ ਪਾਸੇ ਉਹਨਾਂ ਮੁੱਖ ਮੰਤਰੀ ਦੀ ਗਣਤੰਤਰ ਦਿਵਸ ਵਾਲੇ ਭਾਸ਼ਣ ਦੀ ਉਹ video ਸਾਂਝੀ ਕੀਤੀ ਹੈ ਜਿਸ ਵਿੱਚ ਉਹ ਮਾਰਚ ਵਿੱਚ ਮੁੜ ਪਿਤਾ ਬਣਨ ਦੀ ਖੁਸ਼ੀ ਸਾਂਝੀ ਕਰਦੇ ਹੋਏ ਲਿੰਗ ਨਿਰਧਾਰਤ ਟੈਸਟ ਨਾ ਕਰਵਾਉਣ ਦੀ ਗੱਲ ਆਖ ਰਹੇ ਨੇ, ਤਾਂ ਦੂਜੇ ਪਾਸੇ ਅੱਜ faridkot ਅਦਾਲਤ ਵਿੱਚ ਹੋਈ kotkapura ਅਤੇ behbal kalan ਗੋਲੀकांड ਮਾਮਲੇ ਦੀ ਸੁਣਵਾਈ ਮੌਕੇ ਉਹ ਹਮਲਾ ਬੋਲਦੇ ਨੇ। ਜਿਹੜੀ video ਉਹ ਸਾਂਝੀ ਕਰਦੇ ਨੇ ਉਹੀ video ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਵੱਲੋਂ ਸ਼ੇਅਰ ਕੀਤੀ ਜਾਂਦੀ ਹੈ। ਪਹਿਲੀ ਪਤਨੀ inderpreet kaur ਇਸ ਇੱਕ ਮਿੰਟ ਇਕੱਤੀ ਸੈਕਿੰਡ ਦੀ video ਵਿੱਚ ਮੁੱਖ ਮੰਤਰੀ ਉੱਤੇ ਜੋ ਵੱਡਾ ਹਮਲਾ ਬੋਲ ਰਹੇ ਨੇ ਉਸ ਦੀ ਗੱਲ video ਦੇ ਅਖੀਰ ਵਿੱਚ ਕਰਾਂਗੇ। ਪਹਿਲਾਂ ਚਰਚਿਤ behbal kalan ਅਤੇ kotkapura ਮਾਮਲੇ ਦੀ ਹੋਈ ਸੁਣਵਾਈ ਅਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਕਰਨ ਦੇ ਨਾਲ-ਨਾਲ congress ਦੇ ਨਾ ਮੁੱਕਣ ਵਾਲੇ ਕਾਟੋ ਕਲੇਸ਼ ਦੀ, ਜਿਸ ਨੂੰ ਦੇਖ ਕੇ ਲੱਗਦਾ ਏ ਕਿ ਕਾਂਗਰਸੀਆਂ ਨੇ ਬੀਤੇ ਤੋਂ ਕੋਈ ਸਬਕ ਨਹੀਂ ਸਿੱਖਿਆ। ਇਉਂ ਲੱਗਦਾ ਹੈ ਜਿਵੇਂ ਇਹ ਖੁਦ ਹੀ congress ਦਾ ਭੱਠਾ ਬਿਠਾਉਣ ਦਾ ਤਹੱਈਆ ਕਰੀ ਬੈਠੇ ਨੇ। ਸਭ ਤੋਂ ਪਹਿਲਾਂ ਗੱਲ ਦੋ ਹਜ਼ਾਰ ਪੰਦਰਾਂ ਵਿੱਚ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ beadbi ਅਤੇ ਉਸ ਤੋਂ ਬਾਅਦ kotkapura ਅਤੇ behbal kalan ਵਿੱਚ ਵਾਪਰੇ ਗੋਲੀकांਡ ਮਾਮਲਿਆਂ ਦੀ faridkot ਅਦਾਲਤ ਵਿੱਚ ਅੱਜ ਹੋਈ ਸੁਣਵਾਈ ਦੀ। ਇਸ ਸੁਣਵਾਈ ਦੌਰਾਨ ਇਨ੍ਹਾਂ ਮਾਮਲਿਆਂ ਵਿੱਚ ਨਾਮਜ਼ਦ ਮੋਗਾ ਦੇ ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ ਨਿੱਜੀ ਤੌਰ ਉੱਤੇ ਅਦਾਲਤ ਵਿੱਚ ਪੇਸ਼ ਹੋਏ, ਜਦੋਂ ਕਿ ਬਾਕੀ ਸਾਰੇ ਨਾਮਜ਼ਦ video ਕਾਨਫਰੰਸ ਰਾਹੀਂ ਹਾਜ਼ਰ ਰਹੇ। ਇਸ ਮੌਕੇ ਦੋਸ਼ ਤੈਅ ਕਰਨ ਨੂੰ ਲੈ ਕੇ ਦੋਹਾਂ ਪੱਖਾਂ ਵਿਚਕਾਰ ਬਹਿਸ ਹੋਈ। ਬਾਅਦ ਵਿੱਚ ਅਦਾਲਤ ਨੇ ਮਾਮਲੇ ਦੀ ਸੁਣਵਾਈ ਪੰਜ ਅਤੇ ਤੇਰਾਂ ਫਰਵਰੀ ਨੂੰ ਰੱਖ ਲਈ। ਅਦਾਲਤੀ ਸੁਣਵਾਈ ਦੌਰਾਨ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਪਹੁੰਚੇ ਹੋਏ ਸਨ। ਉਹਨਾਂ ਇਸ ਮੌਕੇ ਸਰਕਾਰ ਅਤੇ ਆਪਣੀ ਪਾਰਟੀ ਪ੍ਰਤੀ ਨਿਰਾਸ਼ਾ ਜ਼ਾਹਰ ਕੀਤੀ। ਉਹ ਇੱਥੋਂ ਤੱਕ ਕਹਿ ਗਏ ਕਿ ਜਾਂ ਤਾਂ ਐਲਾਨ ਕਰ ਦਿਓ ਕਿ ਬੁਰਜ ਜਵਾਹਰ ਸਿੰਘ, ਬਰਗਾੜੀ ਜਾਂ punjab ਵਿੱਚ ਕਿਸੇ ਹੋਰ ਥਾਂ ਉੱਤੇ beadbi ਦੀ ਕੋਈ ਘਟਨਾ ਹੋਈ ਨਹੀਂ, kotkapura ਅਤੇ behbal kalan ਵਿੱਚ ਗੋਲੀकांਡ ਵਾਪਰਿਆ ਹੀ ਨਹੀਂ, ਫੇਰ punjab ਦੇ ਲੋਕ ਹੈਗੇ ਨੇ, ਜੋ ਕਰਨਾ ਹੈ ਉਹ ਆਪੇ ਕਰਨਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਉਮੀਦ ਸੀ ਕਿ ਸਰਕਾਰ ਆਉਣ ਉੱਤੇ ਇਸ ਮੁੱਦੇ ਉੱਤੇ ਸਿਆਸਤ ਨਹੀਂ ਹੋਵੇਗੀ, ਕਾਰਵਾਈ ਹੋਏਗੀ ਅਤੇ ਇਨਸਾਫ ਮਿਲੇਗਾ। ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਸਮੇਂ ਉਹਨਾਂ ਦੀ ਫੋਟੋ ਵਾਲੇ ਬੋਰਡਾਂ ਉੱਤੇ ਉਹਨਾਂ ਵੱਲੋਂ ਹੀ ਵਾਅਦਾ ਕੀਤਾ ਗਿਆ ਸੀ, ਪਰ ਉਹ ਪੂਰਾ ਨਹੀਂ ਹੋ ਸਕਿਆ। ਉਹ ਅੱਗੇ ਕਹਿੰਦੇ ਨੇ ਕਿ ਇਹ ਜੰਗ ਹੈ ਅਤੇ ਇਸ ਨੂੰ ਜੰਗ ਵਾਂਗ ਹੀ ਲੜਾਂਗੇ। ਭਾਵੇਂ ਸਰਵਿਸ ਛੱਡ ਦਿੱਤੀ ਹੈ, ਪਰ ਜਿੰਨੀ ਤਾਕਤ ਮਿਲੀ ਹੈ ਉਸ ਨਾਲ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਸਿਆਸੀ ਅਤੇ ਕਾਨੂੰਨੀ ਦੋਵੇਂ ਕਿਸਮ ਦੀ ਲੜਾਈ ਜਾਰੀ ਹੈ ਅਤੇ ਜਾਰੀ ਰਹੇਗੀ।
ਰਾਜਨੀਤੀ ਤੋਂ ਇਹ ਮਾਮਲਾ ਦੂਰ ਰੱਖਣਾ ਚਾਹੀਦਾ, ਨਹੀਂ ਤਾਂ ਹਿਸਾਬ ਪ੍ਰਮਾਤਮਾ ਅਤੇ ਗੁਰੂ ਗੋਬਿੰਦ ਸਿੰਘ ਜੀ ਕਰਨਗੇ ਅਤੇ ਕਰ ਵੀ ਰਹੇ ਨੇ। ਉਹਨਾਂ ਅਗਲੀ ਸੁਣਵਾਈ ਉੱਤੇ ਹੋਰ ਜਾਣਕਾਰੀ ਸਾਂਝੀ ਕਰਨ ਦੀ ਗੱਲ ਕਰਕੇ ਆਮ ਆਦਮੀ ਪਾਰਟੀ ਅਤੇ ਸਰਕਾਰ ਦੀ ਚਿੰਤਾ ਵਧਾ ਦਿੱਤੀ।
ਦੇਖੋ, ਇਹ ਲੜਾਈ ਹੈ, ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਜਾਂ ਤਾਂ ਕੋਈ ਕਹਿ ਦੇਵੇ ਕਿ beadbi ਹੋਈ ਹੀ ਨਹੀਂ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਾਂ punjab ਦੇ ਵੱਖ-ਵੱਖ ਥਾਵਾਂ ਤੇ ਜੋ beadbi ਹੋਈ, ਜਾਂ ਤਾਂ ਡਿਕਲੇਅਰ ਕਰ ਦੋ ਕਿ ਕੋਈ beadbi ਹੋਈ ਹੀ ਨਹੀਂ। ਕਹਿ ਦੋ ਕਿ ਹਾਂ, kotkapura ਦੇ ਵਿੱਚ ਜਾਂ behbal kalan ਦੇ ਵਿੱਚ ਕੋਈ ਗੋਲੀ ਕਾਂਡ ਹੀ ਨਹੀਂ ਹੋਇਆ, ਕਹਿ ਦੋ। ਫਿਰ punjab ਦੀ ਜਨਤਾ ਹੈ, ਆਵਾਮ ਹੈ, ਆਵਾਮ ਨੇ ਜੋ ਕਰਨਾ ਹੈ ਉਹ ਆਵਾਮ ਆਪਣਾ ਉਹ ਕਰਦੇ ਰਹਿਣਗੇ। ਲੇਕਿਨ ਜੋ ਸਾਡੀ ਜ਼ਿੰਮੇਵਾਰੀ ਹੈ, ਬੇਸ਼ੱਕ ਮੈਂ ਸਰਵਿਸ ਛੱਡ ਦਿੱਤੀ, ਲੇਕਿਨ ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਜਿੰਨੀ ਤਾਕਤ ਪਰਮਾਤਮਾ ਨੇ ਦਿੱਤੀ ਹੈ, ਉਨੀ ਤਾਕਤ ਇਸਤੇਮਾਲ ਕਰਨੀ ਹੈ ਔਰ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਔਰ ਇਹ ਜੰਗ ਵੀ ਅਸੀਂ ਜੰਗ ਦੀ ਤਰ੍ਹਾਂ ਲੜ ਰਹੇ ਹਾਂ, ਚਾਹੇ ਕਾਨੂੰਨੀ ਪੱਖ ਦੇ ਨਾਲ ਹੋਵੇ, ਚਾਹੇ ਹੁਣ ਇਸ ਮਸਲੇ ਨੂੰ ਪੋਲੀਟੀਕਲ ਬਣਾ ਦਿੱਤਾ ਗਿਆ ਹੈ। ਸ਼ੁਰੂਆਤ ਤੋਂ ਹੀ ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਊਗਾ। ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ। ਤਾਂ ਅਸੀਂ ਪੋਲੀਟੀਕਲ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ, ਰਾਜਨੀਤਿਕ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ। ਲੇਕਿਨ ਮੈਂ ਬਾਰ-ਬਾਰ ਬੋਲਦਾ ਹਾਂ ਕਿ ਇਸ ਮਸਲੇ ਨੂੰ ਰਾਜਨੀਤੀ ਤੋਂ ਪਰੇ ਰੱਖਿਆ ਜਾਵੇ, ਰਾਜਨੀਤੀ ਤੋਂ ਦੂਰ ਰੱਖਿਆ ਜਾਵੇ। ਜੋ ਵਿਅਕਤੀ ਇਸ ਮਸਲੇ ਦੇ ਨਾਲ ਰਾਜਨੀਤੀ ਕਰੇਗਾ, ਇਸ ਦੇ ਵਿੱਚ ਰਾਜਨੀਤੀ ਕਰੇਗਾ, ਉਸ ਦਾ ਹਿਸਾਬ ਕਿਤਾਬ ਦੇਖੋ ਪਰਮਾਤਮਾ ਨੇ ਕਰਨਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਰਨਾ ਹੈ। ਤੇ ਚਾਹੇ ਜਿੰਨੀ ਵਾਰੀ ਡੇਟ ਪਵੇ, ਜੋ ਵੀ ਹੋਵੇ, ਕੋਈ ਮੋਰਚੇ ਵਾਲਾ ਹੋਵੇ, ਕੋਈ ਕਿਸੇ ਦੇ ਨਾਲ ਕੰਪਰੋਮਾਈਜ਼ ਹੋ ਜਾਵੇ, ਲੇਕਿਨ ਸਾਡੀ ਲੜਾਈ, ਸਾਡੀ ਜੰਗ ਜਾਰੀ ਰਹੇਗੀ। ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ। ਮੇਰਾ ਸਰਕਾਰ ਦੇ ਨਾਲ ਜਾਂ ਪਾਰਟੀ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ। ਜੇਕਰ ਅਸੀਂ ਇਨਸਾਫ ਦੇਵਾਂਗੇ ਤਾਂ ਹੀ ਲੋਕਾਂ ਦੇ ਸਾਹਮਣੇ ਜਾਵਾਂਗੇ। ਜੇਕਰ ਅਸੀਂ ਇਨਸਾਫ ਦੇ ਹੀ ਨਹੀਂ ਸਕਦੇ ਤਾਂ ਲੋਕਾਂ ਦੇ ਸਾਹਮਣੇ ਜਾ ਕੇ ਕੀ ਮੂੰਹ ਦਿਖਾਵਾਂਗੇ? ਸਾਡੀ ਪਾਰਟੀ ਕੀ ਮੂੰਹ ਦਿਖਾਊਗੀ? ਤਾਂ ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ ਕਿ ਜੋ ਵਾਅਦੇ ਕਰਕੇ ਅਸੀਂ ਆਏ ਹਾਂ, ਉਸ ਵਾਅਦੇ ਨੂੰ ਪੂਰਾ ਕਰੀਏ। ਦੂਸਰੀ ਗੱਲ ਹੈ ਕਿ ਦੇਖੋ, ਮੈਂ ਜਦੋਂ ਐਲਾਨ ਕਰ ਦਿੱਤਾ ਕਿ ਹੁਣ ਇਨਸਾਫ ਨਹੀਂ ਹੋ ਸਕਦਾ, ਚੌਦਾਂ ਅਕਤੂਬਰ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਜਦੋਂ behbal kalan ਦੇ ਵਿੱਚ ਆਇਆ ਸੀ ਤਾਂ ਮੈਂ ਐਲਾਨ ਕੀਤਾ, ਕੁਝ ਸੋਚ ਸਮਝ ਕੇ ਕੀਤਾ। ਪਹਿਲਾਂ ਪੁਲਿਸ ਅਫਸਰ ਮੈਂ ਸੀ, ਹੁਣ ਮੈਂ ਐਡਵੋਕੇਟ ਹਾਂ। ਮੈਂ ਸਾਰਾ ਲੀਗਲ ਸਿਸਟਮ ਨੂੰ ਮਤਲਬ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੀਗਲ ਸਿਸਟਮ ਚੱਲ ਰਿਹਾ ਹੈ। ਲੇਕਿਨ ਜੋ ਲੀਗਲ ਸਿਸਟਮ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਸਾਰਾ ਕੁਝ ਵੇਖ ਕੇ ਮੈਂ ਕਿਹਾ ਨਾ ਕਿ ਇਨਸਾਫ ਨਹੀਂ ਹੋ ਸਕਦਾ। ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਔਰ ਉੱਥੋਂ ਹੀ ਹੋਣਾ ਹੈ ਔਰ ਹੋ ਵੀ ਰਿਹਾ ਹੈ।
ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ।
ਤੇ ਆ ਨਾ ਕਿ ਕਿਸੇ ਇੱਕ ਤਬਕੇ ਦੀ। ਤੇ ਇਸ ਕਰਕੇ ਪਾਰਟੀ ਨੇ ਹਮੇਸ਼ਾ ਹੀ।
ਉਧਰ ਅੰਮ੍ਰਿਤਸਰ ਵਿੱਚ congress ਦੇ ਆਗੂਆਂ ਨੇ ਜਲੂਸ ਕੱਢਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਜਿਵੇਂ ਇਹ ਕਾਂਗਰਸੀ ਕਰ ਰਹੇ ਨੇ, ਉਸ ਤੋਂ ਇਹਨਾਂ ਦਾ ਚੋਣਾਂ ਵਿੱਚ ਜਿੱਤਣਾ ਔਖਾ ਲੱਗਦਾ ਏ। ਅੰਮ੍ਰਿਤਸਰ ਤੋਂ ਇਸ ਸਮੇਂ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਨੇ। ਉਹਨਾਂ ਦੀ ਟਿਕਟ ਕੱਟ ਕੇ ਓਪੀ ਸੋਨੀ ਨੂੰ ਉਮੀਦਵਾਰ ਬਣਾਏ ਜਾਣ ਦੀ ਚਰਚਾ ਕਰਕੇ ਸੋਨੀ ਅਤੇ ਔਜਲਾ ਦੇ ਹਮਾਇਤੀ ਮੀਟਿੰਗ ਵਿੱਚ ਖੈਬੜ ਪਏ। ਪੰਜਾਬ congress ਇੰਚਾਰਜ ਦਵਿੰਦਰ yadav ਦੀ ਅਗਵਾਈ ਹੇਠ ਇਹ ਮੀਟਿੰਗ ਹੋ ਰਹੀ ਸੀ। ਮੀਟਿੰਗ ਵਿੱਚ ਪ੍ਰਤਾਪ ਸਿੰਘ ਬਾਜਵਾ ਅਤੇ amrinder ਸਿੰਘ raja warring ਵੀ ਪਹੁੰਚੇ ਹੋਏ ਸਨ। ਸੋਨੀ ਸਮਰਥਕਾਂ ਵੱਲੋਂ ਅੰਮ੍ਰਿਤਸਰ ਵਿਖੇ ਹਿੰਦੂ ਚਿਹਰੇ ਨੂੰ ਲੋਕ ਸਭਾ ਦੀ ਟਿਕਟ ਦੀ ਮੰਗ ਕੀਤੀ ਗਈ, ਜਿਸ ਤੋਂ ਔਜਲਾ ਸਮਰਥਕ ਨਾਰਾਜ਼ ਹੋ ਗਏ ਅਤੇ ਕੁਝ ਸਮੇਂ ਲਈ ਮਾਹੌਲ ਹਫੜਾ ਦਫੜੀ ਵਾਲਾ ਬਣ ਗਿਆ। ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਰਹੇ ਨਵਜੋਤ ਸਿੰਘ ਸਿੱਧੂ ਇਸ ਮੀਟਿੰਗ ਤੋਂ ਦੂਰ ਰਹੇ। ਉਂਝ ਉਹ ਕਈ ਦਿਨ ਤੋਂ ਵੱਖਰਾ ਰਾਹ ਅਖਤਿਆਰ ਕਰਕੇ ਚੱਲ ਰਹੇ ਨੇ ਅਤੇ ਆਪਣੇ ਪੱਧਰ ਉੱਤੇ ਵੱਖਰੀਆਂ ਰੈਲੀਆਂ ਕਰਦੇ ਨੇ। ਇਸ ਮੌਕੇ ਜਦੋਂ ਪੰਜਾਬ congress ਦੇ ਪ੍ਰਧਾਨ amrinder ਸਿੰਘ raja warring ਨੂੰ ਨਵਜੋਤ ਸਿੱਧੂ ਬਾਰੇ ਸਵਾਲ ਕੀਤਾ ਗਿਆ ਤਾਂ ਉਹ ਖਿਝ ਗਏ। ਦੂਜੇ ਪਾਸੇ ਦਵਿੰਦਰ yadav ਨੇ ਕਿਹਾ ਕਿ ਨਵਜੋਤ ਸਿੱਧੂ ਨੂੰ ਪਹਿਲੀਆਂ ਮੀਟਿੰਗਾਂ 'ਚ ਭਾਵੇਂ ਸੱਦਾ ਨਹੀਂ ਭੇਜਿਆ ਗਿਆ ਸੀ, ਪਰ ਇਸ ਮੀਟਿੰਗ ਲਈ ਉਹਨਾਂ ਨੂੰ ਮੈਸੇਜ ਕੀਤਾ ਗਿਆ ਸੀ।
नहीं, अभी तक की मीटिंग्स में उनको इनवाइट नहीं था। आज का जरूर उनको मैसेज गया होगा। Let me सी। देखिए, इंडिया ब्लॉक के जो आम आदमी पार्टी के रिप्रेजेंटेटिव हैं वो केजरीवाल जी हैं। यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा, लेकिन मान साहब क्या सोचते हैं, मान साहब क्या कहना चाहते हैं, उससे हमें कोई मतलब नहीं है।
ਵੜਿੰਗ ਸਾਹਿਬ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਖਾਸ ਨਜ਼ਰ ਆ ਰਹੇ ਅੱਜ ਦੀ ਮੀਟਿੰਗ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ ਜੀ।
ਅਨੁਸ਼ਾਸਨ ਅਨੁਸ਼ਾਸਨ ਭੰਗ ਕਿਤੇ ਨਾ ਕਿਤੇ ਹੋ ਰਿਹਾ।
ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ
ਯਾਰ ਆਈਡੀਆ ਥੋੜੀ ਨਾਲ ਰੱਖੋ ਯਾਰ, ਕਰਨ ਦੇ ਬਰਾਬਰ ਰੱਖੋ।
ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ। ਜ਼ਰੂਰੀ ਜ਼ਰੂਰੀ ਨਹੀਂ ਹੈ ਕਿ congress ਪਾਰਟੀ 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ।
ਵੀਹ ਸੌ ਬਾਈ ਵਿੱਚ ਅਨੁਸ਼ਾਸਨ ਹਿੰਸਾ ਕਰਕੇ congress ਹਾਰੀ ਸੀ, ਖਤਮ ਅਨੁਸ਼ਾਸਨ ਹਿੰਸਾ ਦੇ ਖਿਲਾਫ।
ਸਰ ਅੰਦਰ ਜਾਣ ਦਿਓ,
ਇਸ ਤੋਂ ਪਹਿਲਾਂ ਗਣਤੰਤਰ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਾਪ ਬਣਨ ਦੀ ਖੁਸ਼ੀ ਸਾਂਝੀ ਕਰਨ ਅਤੇ ਹੋਣ ਵਾਲੇ ਬੱਚੇ ਦੇ ਲਿੰਗ ਟੈਸਟ ਨਾ ਕਰਵਾਉਣ ਦੀ ਗੱਲ ਤੋਂ ਬਾਅਦ ਪਹਿਲੀ ਪਤਨੀ ਨੇ ਅਟੈਕ ਕੀਤਾ ਹੈ। ਉਹਨਾਂ ਮੁੱਖ ਮੰਤਰੀ ਦਾ ਇਸ ਸਬੰਧ ਵਿੱਚ ਇੱਕ video ਕਲਿੱਪ ਵੀ ਸਾਂਝਾ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ inderpreet kaur video ਸ਼ੇਅਰ ਕਰਦੇ ਹੋਏ ਲਿਖਦੇ ਨੇ ਕਿ ਇਹ ਤਾਂ ਸਭ ਨੇ ਦੇਖ ਲਈ ਹੋਵੇਗੀ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਉਹ ਬਾਪ ਬਣਨ ਜਾ ਰਹੇ ਨੇ ਤੀਜੀ ਵਾਰੀ, ਹਾਲਾਂਕਿ ਉਮਰ ਤਾਂ ਦੋਹਤਿਆਂ ਪੋਤਿਆਂ ਵਾਲੀ ਸੀ। ਖੈਰ, ਲੋਕਾਂ ਦੇ ਕਹਿਣ ਅਨੁਸਾਰ ਇਹ ਸਟੇਟ ਦਾ ਨਹੀਂ, ਉਹਨਾਂ ਦਾ ਆਪਣਾ ਨਿੱਜੀ ਮਸਲਾ ਏ।